ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਨੌ ਵੱਜ ਗਏ ਹੋਣਗੇ, ਸਾਢੇ ਨੌ। ਤੇ ਕੰਮ ਮੇਰਾ ਬਹੁਤ ਖਲਾਰਾ ਪਿਆ ਪਿਆ, ਤੁਹਾਨੂੰ ਫਰਸ਼ ਤੇ ਦੀਂਦਾ ਹੀ ਹੋਊ। ਪੌਣੇ ਧੋਣ ਵਾਲੇ ਨੇ ਆ ਤਾਂ ਤੱਤੇ ਪਾਣੀ ਚ ਪੌਣੇ ਧੋਣ ਵਾਲੇ ਹੱਥੀਂ। ਆਹ ਲੇਪੀ ਵਾਲਾ ਪਤੀਲਾ ਮਾਂਜਣ ਵਾਲਾ ਪਿਆ, ਸਾਗ ਵਾਲੀ ਕੜਾਹੀ। ਹੁਣ ਰੋਟੀ ਸਾਰਿਆਂ ਨੇ ਹੁਣ ਖਾਧੀ ਆ। ਜੇ ਤੇ ਸਾਰੇ ਇਕੱਠੇ ਰੋਟੀ ਖਾ ਲੈਣ ਫਿਰ ਤਾਂ ਕੰਮ ਛੇਤੀ ਨਿਬੜ ਜਾਂਦਾ। ਜਦੋਂ ਇੱਕ ਨੇ ਖਾ ਲਈ, ਦੂਜੇ ਨੇ ਖਾ ਲਈ, ਫਿਰ ਕੰਮ ਨਹੀਂ ਨਿਬੜਦਾ ਭਾਣਾ ਦਾ। ਇਹ ਮੇਰੇ ਨਾਲ ਨਹੀਂ ਹੁੰਦਾ, ਸਾਰਿਆਂ ਨਾਲ ਹੀ ਹੁੰਦਾ ਵਾ। ਤੇ ਕਿਸੇ ਨੇ ਰੋਟੀ ਕਦੋਂ ਖਾ ਲਈ, ਕਿਸੇ ਨੇ ਕਦੋਂ ਖਾ ਲਈ। ਮੈਂ ਤਾਂ ਖੱਬਲ ਜਿਹੇ ਕੜਾਹੀਆਂ ਦੇਖਦੀ ਸੀ, ਮੈਂ ਤਾਂ ਪਤੀਲਾ ਮਾਂਜਣਾ, ਮੈਂ ਆਹ ਕੜਾਹੀ ਮਾਂਜਣੀ ਆ। ਇਹ ਤਾਂ ਖੱਬਲ ਜਿਹੇ ਨਾਲ ਨਾ ਵਧੀਆ ਮਾਂਜਿਆ ਪਤੀਲਾ ਲੇਪੀ ਵਾਲਾ। ਆਹ ਕੜਾਹੀਆਂ ਪੱਟਣ ਵਾਲੀਆਂ ਨੇ। ਲੈ ਹੁਣ ਮੈਂ ਮਸ਼ੀਨ 'ਚ ਪਾਣੀ ਛੱਡਿਆ ਗਾ, ਨਾ ਉਹ ਬਾਲਟੀ ਤੱਤਾ ਪਾਣੀ ਛੱਡਿਆ ਗਾ ਗੀਜ਼ਰ 'ਚੋਂ, ਕਿਉਂਕਿ ਮੈਂ ਪੌਣੇ ਧੋਤੇ ਜਾਣਗੇ। ਪੌਣੇ ਠੰਡੇ ਹੁੰਦੇ ਨੇਗੇ, ਠੰਡੇ ਪੌਣੇ ਉਹ ਤੱਤੇ ਪਾਣੀ ਨਾਲ ਹੀ ਲੋਟ ਆਉਂਦੇ ਨੇਗੇ। ਆ ਦੇਖੋ, ਬਾਥਰੂਮ ਸਾਫ਼ ਕਰਨਾ, ਪੋਚਾ ਧੋਣ ਵਾਲਾ ਪਿਆ ਗਾ। ਉਧਰ ਮੇਰਾ ਤਾਂ ਹਜੇ ਪੱਕਾ ਵਿਹੜਾ ਤੇ ਕਮਰੇ ਵੀ ਰਹਿੰਦੇ ਨੇ ਸੰਭਰਨ ਵਾਲੇ, ਬਾਕੀ ਹੋਰ ਨਿਬੇੜਦਾ ਬਸ। ਹੁਣ ਕੱਪ ਸੰਭਰਦੇ ਸੰਭਰਦੇ ਕੱਪੜੇ ਧੋਤੇ ਜਾਣਗੇ। ਕੱਪੜੇ ਧੋ ਕੇ ਪੋਚੇ ਲਾ ਦਿੰਦੇ ਨਾ। ਮੈਂ ਹੁਣ ਸਵੇਰੇ ਹੀ ਲੈਣੀ ਆਗੀ, ਕਿਉਂਕਿ ਹੁਣ ਤਾਂ ਕੇਰਾਂ ਨਹਾਤੇ ਤੇ ਸਰ ਜਾਂਦਾ ਗਾ। ਕੱਪੜੇ ਸਾਰੇ ਕੰਮ ਕਰਕੇ ਬਦਲ ਲੈਣੇ ਆ। ਨਹਾਤੇ ਨੂੰ ਫਿਰ ਬਾਹਲਾ ਜਿਹਾ ਪੈ ਗਈ ਪਾਣੀ ਮਸ਼ੀਨ ਚ, ਮੈਂ ਪੌਣੇ ਧੋਣ ਜੋਗਰਾ ਹੀ ਛੱਡਣਾ ਸੀ। ਜਦੋਂ ਰੋਟੀ ਖਾਣ ਦਾ ਨਿਬੜ ਜਾਂਦਾ ਉਹ ਤਾਂ ਫਿਰ ਸਾਰੇ ਨਿਬੜ ਜਾਂਦਾ ਐ ਹੋ ਜਾਂਦਾ ਵੀ ਰੋਟੀ ਖਾਧੀ ਗਈ, ਕਿਉਂਕਿ ਭਾਂਡੇ ਸਾਰੇ ਚੱਕੇ ਜਾਂਦੇ, ਰਸੋਈ ਸਾਫ਼ ਕਰਦੇ ਹੋ ਜਾਂਦਾ ਇੱਕ ਚੱਕ ਤਾਂ ਰਸੋਈ ਸਾਫ਼ ਕਰਤਾ, ਝਾੜੂ ਤੇ ਪੋਚਾ ਰਹਿ ਗਿਆ। ਉਹ ਚੱਲ ਹੁਣ ਕਰੀ ਜਾਵਾਂਗੇ। ਤਾਂ ਨੌ ਵਜੇ ਨੇ, ਗਿਆਰਾਂ ਵਜੇ ਨੂੰ ਝਾੜੂ ਪੋਚਾ ਕੱਪੜੇ ਸਭ ਨਿਬੜ ਗਏ। ਕੰਮ ਆਪਣਾ ਪੌਣਿਆਂ 'ਚ ਤੱਤਾ ਪਾਣੀ ਪਾ ਕੇ ਪੌਣੇ ਧੋ ਦਾਂਗੇ। ਪੌਣੇ ਅਸੀਂ ਹੱਥੀਂ ਧੋਣੇ ਹੁੰਦੇ ਆ, ਮਸ਼ੀਨ 'ਚ ਕਦੇ ਧੋਤੇ ਨਹੀਂ ਹੈ।
ਪਹਿਲਾਂ ਪਤੀਲਾ ਤੇ ਕੜਾਹੀ ਮਾਂਜ ਲਾ, ਫਿਰ ਹੁਣ ਪੌਣਿਆਂ 'ਚ ਪਾਣੀ ਪਾਤਾ। ਤੇ ਬਾਕੀ ਨਾ ਵਾਰ-ਵਾਰ ਭੈਣਾਂ ਕਮੈਂਟ ਕਰਦੀਆਂ ਨੇਗੀਆਂ ਹਨਾ, ਤੁਸੀਂ ਬੀਬੀ ਨੂੰ ਦੱਸਦੇ, ਬੀਬੀ ਕਹਿੰਦੇ ਮੈਂ ਹਰ ਰੋਜ਼ ਬਲੌਗ 'ਚ ਦੱਸਦੀ ਹਾਂ ਬੀਬੀ ਨਵੀ ਨਾਲ ਗਈ ਹੋਈ ਹੈਗੀ। ਤੇ ਬੀਬੀ ਕੋਈ ਰੁੱਸ ਕੇ ਨਹੀਂ ਗਈ ਹੈਗੀ, ਬੀਬੀ ਨਵੀ ਨਾਲ ਗਈ ਹੋਈ ਹੈ, ਨਵੀ ਪੜਨ ਗਈ ਹੋਈ ਆ, ਉਹਦੇ ਨਾਲ ਗਈ ਹੋਈ ਹੈ। ਬੀਬੀ ਕੋਈ ਰੁੱਸ ਕੇ ਨਹੀਂ ਗਈ ਹੈਗੀ ਆਪਣੀ।
ਨਵੀਂ ਦੀਆਂ ਕਲਾਸਾਂ ਲੱਗੀਆਂ ਨੇ, ਉਹਦੇ ਨਾਲ ਗਈ ਹੈ।
ਹਾਂ, ਨਵੀਂ ਦੀਆਂ ਕਲਾਸਾਂ ਲੱਗੀਆਂ ਨੇ ਉੱਥੇ, ਉਹਦੇ ਨਾਲ ਗਈ ਹੈ। ਬਸ ਆ ਜੂਗੀ ਮੂਹਰਲੇ ਹਫ਼ਤੇ ਤੱਕ ਤੇ ਫਿਰ ਬੀਬੀ ਨੂੰ ਪੁੱਛਦੇ ਬੀਬੀ ਤੂੰ ਰੁੱਸ ਕੇ ਗਈ ਸੀ ਕਿ ਕਿਵੇਂ ਗਈ ਸੀ, ਹੈਨਾ? ਵਿੱਚ ਭੈਣਾਂ ਕਹਿੰਦੇ ਨੇ ਇਹ ਦੱਸਦੇ ਨਹੀਂ ਹੈਗੇ। ਨਹੀਂ, ਮੈਂ ਦੱਸ ਦੱਸਦੀ ਹਾਂ ਜੀ, ਬੀਬੀ ਨਵੀਂ ਨਾਲ ਗਈ ਹੋਈ ਹੈਗੀ। ਤੇ ਜਦੋਂ ਮੈਂ ਤੁਹਾਨੂੰ ਹਰ ਇੱਕ ਗੱਲ ਦੱਸਦੀ ਹਾਂ, ਦੁੱਖ ਸੁੱਖ ਹਨਾ, ਖੁਸ਼ੀ ਵਾਲੀ ਗੱਲ, ਗਮੀ ਵਾਲੀ ਗੱਲ, ਕਿਤੇ ਜਾਣਾ ਹੈ ਉਦੋਂ, ਜੇ ਕੋਈ ਚੀਜ਼ ਲਿਆਉਣੀ ਆ ਉਦੋਂ, ਸਾਰਾ ਕੁਝ ਦੱਸਦੀ ਹਾਂ। ਫਿਰ ਮੈਂ ਇਹ ਕਿਉਂ ਨਹੀਂ ਦੱਸੂੰਗੀ ਭਲਾ? ਬੀਬੀ ਕਿੱਥੇ ਗਈ ਆ? ਹੁਣ ਰੋਟੀ ਆਪਣੀ ਮੁੱਕ ਗਈ ਤੇ ਹੁਣ ਆਪਾਂ ਪਤੀਲਾ ਮਾਰ ਕੇ ਧਰ ਦਾਂਗੇ। ਉਹ ਆ ਪਤੀਲਾ ਵੀ ਬਟਾ ਬੜਾਉਂ ਬਦਲਾਉਣ ਵਾਲਾ ਹੈਗਾ ਫੁੱਟ ਚ, ਇਹ ਥੱਲੋਂ ਪਤਲਾ ਹੋ ਗਿਆ, ਥੱਲੇ ਲੱਗਣ ਲੱਗ ਗਈ ਹੈ। ਜੋ ਚੀਜ਼ ਥੱਲੇ ਲੱਗਣ ਲੱਗ ਜੂ ਉਹਦਾ ਮਤਲਬ ਹੀ ਨਹੀਂ ਹੁੰਦਾ। ਦੇਖ ਸੁੰਦਰ ਨਾਲ ਰਹਿੰਦਾ ਗਾ।
ਭੁੱਲ ਗਈ।
ਹੋਰ ਹੁਣ ਸੁੱਕ ਜਾਂਦਾ।
ਕਿਉਂ?
ਉਹ ਤਾਂ ਤੜਕੇ ਕੇ ਮਾਰਤਾ ਕਿ ਮੱਝਾਂ ਬਾਹਰੇ ਕੱਢ ਕੇ ਫੇਰ ਵੀ ਮਾਰਨਾ ਤਾਂ ਪੈਂਦਾ। ਹੁਣ ਤਾਂ ਤੜਕੇ ਨੂੰ ਸੀਵਰ ਸਾਰੇ ਸੁੰਦਰ ਕੇ ਸੁੱਟਿਆ ਗੋਹਾ। ਮਗਰੋਂ ਜਿਹੜੇ ਫੋਰ ਜਿਹੇ ਕਰ ਦਿੰਦੀਆਂ ਨੇ, ਗਾਹ ਜਿਹਾ ਪਾ ਦਿੰਦੀਆਂ ਨੇ। ਸੁੱਕ ਜੂਗਾ ਹੁਣ। ਦੇਖੋ ਹੁਣ ਉਧਰ ਰਹੇਗਾ ਮੇਰਾ ਕਮਰੇ ਬਣਾਉਣ ਦਾ, ਪੱਕਾ ਵਿਹੜਾ ਸੰਭਰਨ ਵਾਲਾ। ਪੋਚਾ ਲਾਉਣੀ ਆ ਸੰਭਰ ਕੇ, ਕੱਪੜਿਆਂ ਦਾ ਪਾਣੀ ਕੱਢ ਹੀ ਦਿੰਦੀ ਆ। ਦੋ ਗੇੜੇ ਆ ਗਏ, ਪੌਣੇ ਪੂਣੇ ਧੋਂਦੇ ਧੋਂਦੇ, ਭਾਂਡੇ ਮਾਂਜਦੇ ਮਾਂਜਦੇ ਇੱਕ ਗੇੜਾ ਆ ਗਿਆ, ਇੱਕ ਲਾਇਆ ਹੋਇਆ। ਹੁਣ ਕੱਢ ਕੇ ਕੱਪੜਿਆਂ ਦਾ ਕੰਮ ਨਿਬੇੜ ਕੇ ਫੇਰ ਹੀ ਚੱਕੂ ਕਰੂੰ ਝਾੜੂ ਪੋਚਾ।
ਮੈਂ ਵੀ ਖੇਤ ਜਾਣਾ, ਕਿਆਰਾ ਭਰਨ ਵਾਲਾ, ਮੋਟਰ ਚੱਲਦੀ ਐ।
ਕਿੱਦਾਂ ਰਮਾਉਣ ਲੱਗੂ ਮੈਂ, ਰਮਾਈ ਨਹੀਂ ਮੇਰੇ।
ਰਹਿ ਗਿਆ ਫਿਰ ਕੱਲ। ਲਾਈਟ ਦਿਨੇ ਪੰਜ ਛੇ ਘੰਟੇ ਆਉਂਦੀ ਆ ਬਸ, ਰਾਤ ਨੂੰ ਤਾਂ ਆਉਂਦੀ ਨਹੀਂ ਮੁੜ ਕੇ।
ਆਂਢੀ ਗੁਆਂਢੀ ਨੇ ਮੋਟਰਾਂ ਛੱਡ ਲਿਆ ਕਰੋ।
ਬਸ ਰਾਮਜੂ ਅੱਜ।
ਵਿਹਲੀਆਂ ਖੜੀਆਂ ਹੋਣਗੀਆਂ ਫਿਰ ਰਮਾਉਂਦੇ ਨੇ ਸਭ।
ਰਮਾਈ ਜਾਂਦੇ ਨੇ, ਦਿਨੇ ਦਿਨੇ ਲਾਈਟ ਆਉਂਦੀ ਐ।
ਰਾਤ ਨੂੰ ਨਹੀਂ ਆਉਂਦੀ।
ਨਾ।
ਬਸ ਆਹੀ ਢੇਰੀ ਲਾ ਕੇ ਚੱਕ ਦੂੰ ਜਿਹੜਾ ਲੱਗੂ ਕੂੜਾ ਹੋਇਆ। ਇਹ ਤੇ ਦਾਣਾ ਦੂਣਾ ਵੀ ਨਹੀਂ ਪਾਇਆ ਜੀ, ਫੀਡ ਫੂਡ ਜੀ। ਕੀ ਗੱਲ, ਕਾਹਤੋਂ ਨਹੀਂ ਪਾਇਆ ਹੈਂ?
ਹੈ?
ਕੱਖਾਂ ਤੇ ਦਾਣਾ ਦੂਣਾ ਵੀ ਨਹੀਂ ਪਾਇਆ, ਜਿਵੇਂ ਪਏ ਪਏ ਨੇ।
ਭੁੱਲ ਗਿਆ, ਯਾਦ ਨਹੀਂ ਆਇਆ। ਉਦੋਂ ਕਾਹਲ ਚ ਮੋਟਰ ਚਲਾਉਣ ਵਗ ਗਿਆ ਮੈਂ ਹੀ ਪਾ ਕੇ ਕੱਖ।
ਸੁੱਕ ਜੂਗਾ ਰਲ ਕੇ ਸੰਭਰਿਆ ਗਿਆ। ਹੁਣ ਕੂੜਾ ਤੇ ਇੰਨਾ ਕੀ ਹੋਇਆ, ਦੋ ਫੋਸ ਤੇ ਉਹ ਮੈਂ ਦੋ ਪਾਥੀਆਂ ਕਰਕੇ ਧਰਤੀਆਂ ਪੜੀਂਜੀ ਤੇ ਜਿਹੜੇ ਦੋ ਫੋਸ ਤਿੰਨ ਪਏ ਤੇ ਹੁਣ ਸੁੱਕ ਜੂਗਾ, ਹੱਥਾਂ ਨੂੰ ਕੋਲ ਕਵਾਂਗੇ। ਮੇਰੇ ਤਾਂ ਝਾੜੂ ਪੋਚੇ ਨੂੰ ਦੁਪਹਿਰਾ ਆ ਗਿਆ।
ਕਿਉਂ?
ਹੋਰ ਹੈ ਝਾੜੂ ਵੀ ਪਿਆ ਉਧਰ ਪੱਕੇ ਥਾਂ 'ਚ, ਪੋਚਾ ਵੀ ਲਾਉਣ ਵਾਲਾ ਪਿਆ, ਹੋਰ ਸਾਰੇ ਕੰਮ ਹੋ ਗਏ। ਅੱਧਾ ਘੰਟਾ ਝਾੜੂ ਤੇ ਲੱਗੂ, ਘੰਟਾ ਲੱਗੂ ਪੋਚਿਆਂ 'ਤੇ। ਲੋ ਜੀ, ਆਪਾਂ ਨੇ ਸਬਜ਼ੀ ਬਣਾਵਾਂਗੇ ਪਨੀਰ ਦੀ, ਤੇ ਪਨੀਰ ਦੀ ਬਣਾਵਾਂਗੇ ਭੁਰਜੀ। ਤੇ ਮਟਰ ਕੱਢ ਰੱਖੇ ਨੇ ਆਪਾਂ ਨੇ, ਇਧਰ ਪਿਆਜ਼ ਕੱਟ ਰੱਖੇ ਨੇਗੇ, ਇਧਰ ਹਰਾ ਹਰਾ ਧਨੀਆ ਕੱਟ ਰੱਖਿਆ ਹੈਗਾ। ਅੱਜ ਮੇਰਾ ਸਰੀਰ ਠੀਕ ਨਹੀਂ ਹੈਗਾ, ਪਾਣੀ ਵੀ ਪਿਆ ਦਿਓ। ਹੈਂ,
ਪਿਆ ਦਾਂਗੇ।
ਲੱਤਾਂ ਜਿਹੀਆਂ ਬਲਾਈ ਦੁਖੀ ਜਾਂਦੀਆਂ ਨੇ, ਪਤਾ ਨਹੀਂ ਕੀ ਗੱਲ ਹੈ।
ਜੇ ਪੁੱਤ ਨਹੀਂ ਪੈਣਾ ਹੁਣ ਆਹ ਲੋਈ ਲੂਈ ਚੱਕ ਕੇ ਅੰਦਰ ਧਰ ਦੇ।
ਕੱਲ ਨੂੰ ਛੁੱਟੀ ਹੈ ਕਿ ਪੇਪਰ ਹੈ?
ਪੇਪਰ ਹੈ। ਪੇਪਰ ਆ ਹੁਣ ਆ ਕੇ ਪੈ ਗਈ।
ਨਾਲੇ ਇੱਕ ਛੁੱਟੀ ਹੁੰਦੀ ਵਿੱਚ ਦੀ।
ਇੱਥੇ ਛੁੱਟੀ ਕਰਦੇ ਆ। ਲੋ ਜੀ। ਆ ਧੁੱਪ ਚਾਹੇ ਵੇਲੇ ਉਰੇ ਮੱਖੀਆਂ ਜ਼ਿਆਦੇ ਹੋ ਜਾਂਦੀਆਂ ਨੇ, ਤੇ ਧੁੱਪ ਬਹੁਤ ਜ਼ਿਆਦੇ ਆ। ਨਵੇਂ ਚੁੱਲ੍ਹੇ ਤੇ ਪਹਿਲੀ ਵਾਰ ਰੈਸਪੀ ਬਣ ਰਹੀ ਹੈ। ਤੜਕੇ ਦੀ।
ਕੈ ਦਿਨ ਚੱਲੂ ਇਹ?
ਚੱਲਣ ਚੁੱਲਣ ਦਾ ਮੈਨੂੰ ਪਤਾ ਨਹੀਂ ਕਾਹ ਦਿਨ ਚੱਲੂ।
ਪਹਿਲਾਂ ਵਾਲਾ ਕਿੰਨਾ ਚਿਰ ਚੱਲਿਆ ਸੀ?
ਦੋ ਸਾਲ ਲੰਘ ਗਏ ਤਾਂ ਵਧੀਆ ਚੱਲ ਗਿਆ। ਉਧਰ ਪਤਾ ਨੀ ਕਿਵੇਂ ਦੁੱਧ ਜਿਹਾ ਪੈ ਕੇ ਮੁੜ ਕੇ ਲੋਟ ਹੀ ਨਹੀਂ ਹੋਇਆ ਹੈਗਾ।
ਜੇ ਦੁੱਧ ਪੈ ਗਿਆ ਫਿਰ ਕਿਵੇਂ ਚੱਲੂਗਾ ਭਲਾ? ਦੁੱਧ ਪੈ ਕੇ ਤਾਂ ਆਪ ਨਹੀਂ ਚੱਲਦਾ।
ਇਹ ਵੀ ਨਹੀਂ ਚੱਲਦਾ ਦੁੱਧ ਪੈ ਕੇ ਤਾਂ। ਇਹਦੇ ਵਿੱਚ ਆਪਾਂ ਗੰਢੇ, ਲਸਣ, ਪਿਆਜ਼ ਸਾਰਾ ਕੁਝ ਇਕੱਠਾ ਹੀ ਹੈਗਾ ਇਹ, ਅਦਰਕ ਵਗੈਰਾ। ਮੈਂ ਇੱਕ ਭਾਂਡੇ 'ਚ ਹੀ ਕੱਟ ਲਿਆ ਸੀਗਾ। ਤੇ ਕਿਉਂਕਿ ਇਹ ਜ਼ਿਆਦਾ ਛੇਤੀ ਬਣ ਜਾਂਦੀ ਹੈ ਭੁਰਜੀ ਪਨੀਰ ਦੀ, ਤੇ ਆਪਾਂ ਮਟਰ ਵੀ ਨਾਲ ਹੀ ਪਾਵਾਂਗੇ। ਫਿਰ ਮਟਰ ਪੱਕੇ ਜੇ ਨੇ, ਆਹ ਨਹੀਂ ਹੋਣੇ, ਪੱਕਣੇ ਨਹੀਂ। ਤੇ ਡੈਡੀ ਨੂੰ ਵਿਆਹ ਆ ਗਿਆ, ਹੋਰ ਨਹੀਂ ਕੁੜੀਏ। ਤੇ ਪਤਾ ਨਹੀਂ ਕੀ ਦਾ ਇਹ ਲਿਹਾਜੀ ਲਹੂਜੀ ਦਾ ਕੋਈ। ਲੋ ਜੀ, ਆਪਾਂ ਨੇ ਮਟਰ ਪਾ ਦਿੱਤੇ ਨੇਗੇ, ਪਿਆਜ਼ ਪਾ ਦਿੱਤੇ ਨੇ, ਹੁਣ ਇਹਨਾਂ ਨੂੰ ਭੁੰਨ ਲਾਂਗੇ ਆਪਾਂ। ਪੂਰਾ ਤੇਜ਼ ਕਰ ਰੱਖਿਆ। ਕਿੰਨਾ ਕੁ ਟਾਈਮ ਹੋ ਗਿਆ? ਮੈਨੂੰ ਤਾਂ ਟਾਈਮ ਦੀ ਨਹੀਂ ਪਤਾ ਲੱਗਿਆ ਜੀ। ਤਿੰਨ ਤਿੰਨ ਵੱਜ ਗਏ।
ਪੌਣੇ ਛੇ ਹੋ ਗਏ।
ਸਵਾ।
ਪੌਣੇ ਛੇ ਹੋਏ ਨੇ।
ਫਿਰ ਤਾਂ ਲੋਟ ਆ, ਮੈਂ ਭਾਂਡੇ ਭੁੰਡੇ ਸਾਰੇ ਵਿਹਲੇ ਕਰਕੇ ਮਾਂਜ ਲਏ। ਘਿਓ ਮੇਰਾ ਬਣਾਉਣ ਵਾਲਾ ਪਿਆ ਗਾ। ਕੰਮ ਬਹੁਤ ਜ਼ਿਆਦਾ ਭੈਣੇ, ਠੰਡ ਲੱਗੀ ਜਾਂਦੀ, ਲੱਤ ਦੁਖੀ ਜਾਂਦੀ ਹੈਗੀ, ਪਤਾ ਨਹੀਂ ਕੀ ਗੱਲ, ਚੱਕਰ ਪੈ ਰਿਹਾ ਲੱਤ ਨੂੰ। ਐਨੇ ਆਪਾਂ ਧਨੀਆ ਕੱਢ ਕੇ ਰੱਖ ਲੈਣੇ, ਧਨੀਆ ਵੀ ਮੈਥੋਂ ਵੱਧ ਕੱਢਿਆ ਗਿਆ ਅੱਜ। ਮੈਂ ਚੱਲ ਦੋ ਦਿਨ ਪਾ ਲਾਂਗੀ, ਅੱਧਾ ਅੱਜ ਪਾ ਲੂੰਗੀ, ਅੱਧਾ ਕੱਲ੍ਹ ਨੂੰ। ਫਰਿੱਜ 'ਚ ਧਰ ਦੂੰ, ਇਹਨੂੰ ਤਾਂ ਕੀ ਹੁੰਦਾ। ਤੇ ਮੈਂ ਸਾਰਾ ਹੀ ਕੱਟ ਲਿਆ, ਮੈਂ ਸਾਰਾ ਹੀ ਧੋਤਾ ਜਾਊ। ਉਹ ਸਪਰੇਅ ਜਿਹੀ ਲਿਆਉਣ ਵਾਲੀ ਆ, ਇਹ ਵੇਲੇ ਇੱਥੇ ਮੱਖੀਆਂ ਆ ਜਾਂਦੀਆਂ ਨੇ, ਮੱਖੀਆਂ ਵਾਲੀ।
ਤਾਂ ਬਾਹਲੀ ਛੇਤੀ ਬਣਦੀ ਆ ਭੁਰਜੀ ਦੀ ਸਬਜ਼ੀ ਹੈ ਜਿਹੜੀ। ਆ ਭਾਂਡੇ ਧੋ ਲੈਣੇ ਨੇ ਆਪਣੇ, ਉਹ ਬਣ ਗਈ। ਟੋਕਰਾ ਪਹਿਲਾਂ ਭਾਂਡਿਆਂ ਦਾ ਮਾਂਜੇ। ਟੱਬਰ ਨਹੀਂ ਟੱਬਰ ਦਾ ਨਾਂ ਨਹੀਂ, ਭਾਂਡੇ ਤਾਂ ਇੰਨੇ ਹੁੰਦੇ ਨੇ ਬਹੁਤ ਜ਼ਿਆਦਾ। ਸਾਰੇ ਵਿਹਲੇ ਦੁੱਧ ਵਾਲੇ ਕਰਕੇ ਵਿਹਲੇ ਮਾਂਜ ਤੇ ਸਵਾ ਤਿੰਨ ਹੋ ਗਏ। ਬਸ ਸਬਜ਼ੀ ਬਣਾ ਕੇ ਗੋਹਾ ਸਿੱਟ ਕੇ ਸਰਦਾਰ ਜੀ ਪਿਆ ਲੈਣਗੇ ਪਾਣੀ, ਘਰ ਆਏ ਮੇਰੇ ਲੱਗ ਜਾਂਦਾ। ਹੁਣ ਤਾਂ ਉਹ ਆਥਣ ਵੇਲੇ ਜੋ ਰੋਜ਼ ਹੀ ਨਾਗਾ ਪਾਉਣ ਲੱਗ ਗਈ ਹਨਾ। ਮੈਂ ਇੱਥੇ ਰੇਤਾ ਜਿਹਾ ਜੰਮ ਜੂਗਾ ਤੜਕੇ ਨੂੰ। ਸਿਰ ਤੇ ਟੋਪੀ ਲੈ ਲਾ ਭੈਣੇ, ਹਾੜ ਦਾ ਮਹੀਨਾ ਬਣਾਈ ਬੈਠੀ, ਕੋਈ ਕੋਟ ਜਾਕਟ ਪਾ ਲਾ ਕੁਛ।
ਹੈ ਨਹੀਂ।
ਹੈ ਨਹੀਂ ਕੁਛ ਲਿਆ ਕੇ ਦੇ ਦੇਣ ਕੋਟ ਜਾਕਟ।
ਹੁਣ ਤਾਂ ਲਿਆ ਕੇ ਦਿੱਤੇ ਨੇ।
ਨਾ ਟੋਪੀ ਹੈ ਇਹਦੇ ਲਈ, ਨਾ ਕੋਟ ਜਾਕਟ ਹੈ।
ਹਾਂ,
ਜਨਵਰੀ ਚ ਵੈਸੇ ਵੀ ਲਿਆ ਕੇ ਦੇਣਾ ਟਰੈਕ ਸੂਟ।
ਕਿਉਂ?
ਸਾਡੇ ਪ੍ਰੈਕਟੀਕਲ ਨੇ, ਟਰੈਕ ਸੂਟ ਲੈਣਾ।
ਹੁਣ ਤਾਂ ਲਿਆ ਕੇ ਦਿੱਤੇ ਨੇਗੇ, ਉਹੀ ਪਾ ਜੀ ਆਪਦੇ।
ਟਰੈਕ ਸੂਟ ਕਦੋਂ ਲਿਆਂਦਾ? ਟਰੈਕ ਸੂਟ ਕਿੱਥੇ ਫਿਰ?
ਰੋਜ਼ ਨਹੀਂ ਹੈਗੇ ਪੈਸੇ ਸਾਡੇ ਕੋਲ।
ਮੈਨੂੰ ਮੇਰਾ ਡੈਡੀ ਲਿਆ ਕੇ ਦੂ।
ਜਿਹੜਾ ਪਰ ਲਿਆ ਕੇ ਦਿੱਤਾ ਸੀ।
ਉਹ ਪਾ ਕੇ ਵਗ ਜਾ ਕਰੂ, ਪਾਰ ਵਾਲਾ ਪਾ ਕੇ ਵਗ ਜਾ ਕਰੂ।
ਪਰ ਵਾਲਾ ਮੇਰੇ ਕੋਲ ਕਿਹੜਾ ਟਰੈਕ ਸੂਟ ਆਇਆ?
ਹੈਗਾ ਤਾਂ ਹੈਗਾ।
ਹੈਗਾ ਤਾਂ ਹੈਗਾ ਜਿਹੜਾ ਲਿਆਂਦਾ ਸੀ।
ਤੇ ਜਦੋਂ ਮੈਂ ਘਰੇ ਪਾਉਣ ਲੱਗ ਗਈ।
ਫਿਰ ਕੀ ਹੁੰਦਾ, ਉਹਨੂੰ ਪਾ ਕੇ ਵਗ ਜਾ ਕਰੀ ਘਰੇ, ਕੀ ਕਹਿੰਦਾ ਉਹ।
ਤੁਸੀਂ ਕੀ ਗੋਹੇ ਚ ਮੱਧਿਆ ਹੋ?
ਹੂੰ।
ਲੋ ਜੀ, ਆਪਾਂ ਨਾਲ ਹੀ ਪਨੀਰ ਪਾਵਾਂਗੇ।
ਇਹ ਤਾਂ ਲਾਜ਼ਮ ਦੇਸੀ ਘਿਓ ਜਾਂਦਾ।
ਦੇਸੀ ਘਿਓ ਕੋਈ ਨਹੀਂ, ਪਿਓਰ ਦੁੱਧ ਦਾ ਆਹ ਪਨੀਰ। ਸਾਰੀਆਂ ਸਬਜ਼ੀਆਂ ਨਾਲ ਸੌਖੀ ਹੈ ਇਹ ਪਨੀਰ ਦੀ ਸਬਜ਼ੀ ਬਣਾਉਣੀ। ਮੈਂ ਤਾਂ ਇਸੇ ਤਰੀਕੇ ਨਾਲ ਬਣਾਉਣੀ ਆ, ਭੈਣਾਂ ਦੱਸਣਗੀਆਂ ਫਿਰ ਕਿਹੜੇ ਆਹ ਫਿਰ ਧੋਣ ਵਾਲੇ ਰਹਿ ਗਏ ਭਾਂਡੇ। ਤਰੀਕੇ ਨਾਲ ਬਣਾਉਂਦੀਆਂ ਨੇ। ਸਬਜ਼ੀ ਬਣਾਉਣ ਦੇ ਵੀ ਤਰੀਕੇ ਵੱਖਰੇ ਵੱਖਰੇ ਹੁੰਦੇ ਨੇ। ਮੈਂ ਐਂ ਇਸ ਕਰਕੇ ਬਣਾ ਲੈਣੀ ਆ ਵੀਡੀਓ ਫਿਰ ਵੀ ਮੇਰਾ ਤਰੀਕਾ ਹੈ, ਭੈਣਾਂ ਦਾ ਤਰੀਕਾ ਪਤਾ ਲੱਗ ਜੂ। ਫਿਰ ਭੈਣਾਂ ਮੈਨੂੰ ਕਮੈਂਟਾਂ ਹੀ ਦੱਸ ਦਿੰਦੇ ਨੇ ਵੀ ਅਸੀਂ ਆਹ ਤਰੀਕੇ ਨਾਲ ਬਣਾਉਣੀ ਹੁੰਦੇ, ਤੁਸੀਂ ਆਹ ਤਰੀਕੇ ਨਾਲ ਬਣਾਉਣੀ।
ਹੂੰ ਹੂੰ ਥੋੜੀ।
ਕਿਉਂ ਇਹਦਾ ਨੱਕ ਖਿੱਚੀ ਜਾਂਦੇ ਹੋ? ਲੋ ਜੀ, ਆਪਣੀ ਭੁਰਜੀ ਬਣ ਗਈ ਹੈ। ਦੋ ਮਿੰਟ ਆਪਾਂ ਇਹਨੂੰ ਸੇਕ ਲਵਾ ਲੈਣੇ ਹੈਗੇ।
ਉਹ ਤੇ ਜਾ ਕੇ ਉੱਤੇ ਕੈਮਰਾ ਲਾਉਂਦੀ ਹੁੰਦੀ ਹੈ।
ਕੱਢ ਤੇ ਬਾਟ ਪੂਰਾ ਤੇਜ਼ ਕਰਿਆ ਹੋਇਆ ਸੀਗਾ।
ਬਣ ਗਈ।
ਹੂੰ।
ਇਹ ਆਪਣੀ ਸਬਜ਼ੀ ਬਣ ਗਈ ਹੈ। ਸਬਜ਼ੀ ਬਣਾ ਕੇ ਆਪਾਂ ਹੁਣ ਲਾਉਣੇ ਆਂਗੇ ਕੱਪੜੇ। ਮੈਂ ਗੁੰਨ ਕੇ ਧਰਦੇ ਹਾਂ ਆਟਾ। ਜਿਹੜਾ ਟਾਈਮ ਹੈ ਹੁਣ ਸਾਢੇ ਤਿੰਨ ਹੋ ਗਏ ਨੇਗੇ ਤੇ ਟਾਈਮ ਆ ਸਾਢੇ ਤਿੰਨ ਹੋ ਗਏ ਨੇ। ਪਤਾ ਨਹੀਂ ਕੀ ਗੱਲ, ਦਿਨ ਬਾਹਲੇ ਛੋਟੇ ਨੇ, ਮੇਰੇ ਤਾਂ ਕਿਸੇ ਟਾਈਮ ਨਹੀਂ ਕੰਮ ਨਿਬੜਦੇ ਹੈਗੇ। ਜਦੋਂ ਕਿਸੇ ਪਾਸੇ ਵਗ ਜਾਣਾ ਉਦੋਂ ਜਦੋਂ ਸਾਰੇ ਨਿਬੜ ਜਾਂਦੇ। ਜਿੱਦੇ ਘਰੇ ਹੁੰਦੇ ਆ ਨਾ, ਉਹਦੇ ਕੰਮ ਨਿਬੜਦੀ ਨਹੀਂ। ਦਿਨ ਨਾ ਬਸ ਚੜ੍ਹਦੇ ਪਤੀ ਐਂ ਲੱਗਦਾ ਪਤਾ। ਜੇ ਸਰਦਾਰ ਜੀ ਬਾਹਰੋਂ ਆਉਂਦੇ ਨੇ ਜਾਂ ਖੇਤੋਂ ਆਉਂਦੇ ਨੇ, ਕਹਿੰਦੇ ਨੇ ਚਾਹ ਬਣਾ ਲੈ, ਮੈਂ ਕਹਿੰਦੀ ਚਾਹ ਟਾਈਮ ਹੋ ਵੀ ਗਿਆ। ਮੈਨੂੰ ਚਾਹ ਟਾਈਮ ਦਾ ਵੀ ਨਹੀਂ ਪਤਾ ਲੱਗਦਾ ਹਨਾ, ਕਿਉਂਕਿ ਦਿਨ ਬਾਹਲੇ ਛੋਟੇ ਹੋ ਗਏ। ਚੜ੍ਹ ਗਿਆ ਛਿੱਪ ਦਾ ਕਹਿੰਦੇ ਚੜ੍ਹ ਗਿਆ, ਹੁਣ ਤਾਂ ਪੋਹ ਚੜ੍ਹਨ ਵਾਲਾ, ਚੜ੍ਹ ਗਿਆ ਪੋਹ। ਤਵਾ ਲਾ ਤੌੜੀ ਧੋ, ਪਤਾ ਨਹੀਂ ਤੌੜੀ ਲਾ ਤਵਾ ਧੋ, ਐਂ ਜੇ ਕਹਿੰਦੇ ਹੁੰਦੇ ਨੇ ਹਨਾ। ਤੇ ਦਿਨ ਬਾਹਲੇ ਛੋਟੇ ਹੋ ਗਏ, ਕੰਮ ਨਿਬੜਦੇ ਨਹੀਂ, ਕੰਮ ਨੇ ਬਾਹਲੇ ਤੇ ਕੱਪੜੇ ਨਹੀਂ ਲੋਟ ਆਉਂਦੇ। ਪਹਿਲਾਂ ਇੱਧਰ ਧੋ ਲਾ, ਇੱਧਰ ਤੈਅ ਕਰ ਲੈ, ਇੱਧਰ ਪ੍ਰੈਸ ਵਾਲਾ ਤੇ ਤੁਹਾਨੂੰ ਕਹੀਏ ਬਸ ਟਾਈਮ ਨਹੀਂ ਲੱਗਦਾ। ਪ੍ਰੈਸ ਵਾਲੇ ਬਹੁਤ ਪਏ ਨੇ ਕੱਪੜੇ। ਹੁਣ ਕੱਲ੍ਹ ਦਾ ਪ੍ਰੋਗਰਾਮ ਹੋਰ ਹੈਗਾ, ਇੱਥੇ ਕਿਸੇ ਦੇ ਪਾਠ ਹੈਗਾ, ਉੱਥੇ ਜਾਣਾ ਹੈਗਾ ਤੇ ਬਸ ਆਉਣ ਜਾਣ ਆਪਣਾ ਇਸ ਤਰ੍ਹਾਂ ਸਾਹ ਸਿਆਲ ਬਣਿਆ ਰਹਿੰਦਾ ਹੈਗਾ। ਤੇ ਪ੍ਰੋਗਰਾਮ ਕੋਈ ਛੋਟਾ ਕੋਈ ਵੱਡਾ ਚੱਲਦੀ ਰਹਿੰਦੇ ਨੇ। ਤੇ ਦੁਬਾਰਾ ਬਸ ਤੇ ਲੋਹੜੀ ਦਾ ਚੱਲ ਪਊਗਾ, ਲੋਹੜੀ ਦੇ ਪ੍ਰੋਗਰਾਮ ਆਉਣਗੇ ਫਿਰ, ਕਿਸੇ ਦੇ ਸਹਿਜ ਪਾਠ, ਕਿਸੇ ਦੇ ਅਖੰਡ ਪਾਠ ਹਨਾ, ਜਿਨ੍ਹਾਂ ਦੇ ਪੋਤੇ ਦੋਹਤੇ ਹੋਏ ਨੇਗੇ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਹੁਣ ਆਪਾਂ ਕਰ ਦਿਆਂਗੇ ਭੱਜ ਭੱਜ ਕੰਮ। ਤੇ ਇਹ ਤੋਂ ਬਾਅਦ ਤਾਂ ਦਿਨ ਹੁਣ ਬਸ ਊਂ ਹੀ ਜਾਊਗਾ, ਐਂ ਲੱਗਦਾ ਹੋ ਗਿਆ ਹੋ ਗਿਆ। ਹੁਣ ਸਾਢੇ ਤਿੰਨ ਤੋਂ ਉੱਤੇ ਹੋ ਗਿਆ ਟਾਈਮ। ਹੁਣ ਆਟਾ ਗੁੰਨ ਕੇ ਬਸ ਕੱਪੜੇ ਪਏ ਨੇ ਕੁਛ ਤਾਂ ਸੁੱਕੇ ਸੁੱਕੇ ਲਾ ਦਿੱਤੇ ਤਾਰਾਂ ਤੇ, ਕੱਪੜੇ ਪਏ ਨੇ ਉਹ ਲਾਉਣੀ ਆਗੀ, ਆਟਾ ਗੁੰਨਦੀ ਆ, ਫਿਰ ਮੱਝਾਂ ਵੱਲ ਜਾਣਾ ਹੈਗਾ। ਸਰਦਾਰ ਜੀ ਨੂੰ ਲਾ ਖੇਤ ਪਾ ਕੇ ਪਾਣੀ ਵੀ ਮੈਨੂੰ ਪਿਲਾਉਣਾ ਪਊਗਾ। ਪਾਣੀ ਪਿਲਾ ਕੇ ਗੋਹਾ ਸੁੱਟ ਕੇ ਫਿਰ ਕੱਢਦੇ ਆਪਾਂ ਧਾਰਾਂ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦਾ ਇੱਥੇ ਐਂਡ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੀਆਂ ਮੇਰੀਆਂ ਭੈਣਾਂ, ਜਿਹੜੇ ਮੇਰੇ ਵੀਰ ਹਨਾ, ਬਿਨਾਂ ਸਬਸਕ੍ਰਾਈਬ ਕਰੇ ਵੀਡੀਓ ਦੇਖਦੇ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।